ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਅਕਤੂਬਰ ਮਹੀਨਾ ਚੜ੍ਹ ਚੁੱਕਿਆ ਹੈ ਤੇ ਮੌਸਮ ਹੈ ਜਿਹੜਾ ਉਹ ਬਦਲ ਚੁੱਕਿਆ ਹੈ। ਤੇ ਅੱਗੇ ਜਿਹੜੀਆਂ ਸਬਜ਼ੀਆਂ ਨੇ ਹੁਣ ਉਹ ਸਰਦੀ ਵਾਲੀਆਂ ਸਬਜ਼ੀਆਂ ਬੀਜੀਆਂ ਜਾਣਗੀਆਂ। ਤੇ ਤੁਹਾਨੂੰ ਅੱਜ ਆਪਾਂ ਇੱਕ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਜਿਹੜੀਆਂ ਤੁਹਾਡੀਆਂ ਸਰਦੀ ਵਾਲੀਆਂ ਸਬਜ਼ੀਆਂ ਉਹ ਬਹੁਤ ਛੇਤੀ ਤਿਆਰ ਹੋ ਜਾਣਗੀਆਂ ਤੇ ਜਲਦੀ ਤੋਂ ਜਲਦੀ ਤੇ ਛੇਤੀ ਤੋਂ ਛੇਤੀ ਜਿਹੜੀ ਤੁਹਾਡੀ ਸਬਜ਼ੀ ਆ ਗਰੋਥ ਕਰ ਜੇਗੀ। ਤੇ ਜਿਹੜਾ ਤੁਹਾਨੂੰ ਤਰੀਕਾ ਦੱਸਾਂਗੇ ਜੀ, ਉਹ ਤਰੀਕਾ ਇਹ ਹੈ, ਉਹ ਕੀਤੀ ਹੈ ਜੀ ਆਪਾਂ ਇਹ ਘਰੇ ਖਾਦ ਤਿਆਰ। ਤੇ ਜਿਹੜੀ ਇਹ ਘਰੇ ਖਾਦ ਤਿਆਰ ਕੀਤੀ ਹੈ ਜੀ, ਇਹ ਆਪਾਂ ਜਿਵੇਂ ਆਪਣੇ ਪਸ਼ੂਆਂ ਦਾ ਗੋਹਾ ਹੁੰਦਾ ਹੈ, ਉਹ ਗੋਹੇ ਤੋਂ ਇਹ ਤਿਆਰ ਕੀਤੀ ਹੈ ਜੀ ਦੇਸੀ ਘਰੇ ਖਾਦ ਤਿਆਰ। ਤੇ ਜਿਹੜੀ ਇਹ ਖਾਦ ਹੈ ਅਸੀਂ ਕਿਵੇਂ ਤਿਆਰ ਕੀਤੀ ਹੈ, ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਤਰੀਕਾ ਦੱਸਾਂਗੇ। ਤੇ ਜਿਹੜੀ ਇਹ ਖਾਦ ਹੈ, ਜਿਹੜਾ ਵੀ ਇਹਦੇ ਵਿੱਚ ਆਪਾਂ ਸਮਾਨ ਵਰਤਿਆ, ਉਹ ਜਿਹੜਾ ਸਮਾਨ ਹੈ ਆਪਾਂ ਨੂੰ ਆਮ ਹੀ ਘਰ ਦੇ ਵਿੱਚੋਂ ਮਿਲ ਜਾਂਦਾ ਹੈ। ਤੇ ਕੋਈ ਬਾਹਲੀ ਮਹਿੰਗੀ ਜਿਹੜੀ ਇਹ ਖਾਦ ਤਿਆਰ ਨਹੀਂ ਹੁੰਦੀ, ਬਿਲਕੁਲ 10-20 ਰੁਪਈਆਂ ਦੇ ਵਿੱਚ ਇਹ ਖਾਦ ਤਿਆਰ ਹੋ ਜਾਂਦੀ ਹੈ। ਪਰ ਜਦੋਂ ਇਹ ਖਾਦ ਤਿਆਰ ਹੋ ਜਾਂਦੀ ਹੈ ਉਹ ਸਮਾਨ ਪਾ ਕੇ, ਤਾਂ ਬਹੁਤ ਹੀ ਜ਼ਿਆਦਾ ਪਾਵਰਫੁੱਲ ਤੇ ਸ਼ਕਤੀਸ਼ਾਲੀ ਬਣ ਕੇ ਆਪਣੀਆਂ ਸਬਜ਼ੀਆਂ ਲਈ ਇਹ ਜਿਹੜੀ ਖਾਦ ਹੈ ਤਿਆਰ ਹੋ ਜਾਂਦੀ ਹੈ। ਤੇ ਤੁਹਾਨੂੰ ਵੀਡੀਓ ਦੇ ਵਿੱਚ ਜਿਹੜਾ ਤਰੀਕਾ ਹੈ ਬਿਲਕੁਲ ਸਾਰਾ ਸਮਝਾਵਾਂਗੇ, ਤੁਸੀਂ ਵੀ ਤਰੀਕਾ ਵੇਖ ਕੇ ਤਾਂ ਆਪਣੇ ਘਰੇ ਇਹ ਖਾਦ ਤਿਆਰ ਕਰਕੇ ਤਾਂ ਉਸ ਦਾ ਲਾਭ ਉਠਾ ਸਕਦੇ ਹੋ। ਤਾਂ ਇੱਕ ਜਿਹੜਾ ਹੋਰ ਚੀਜ਼ ਹੈ ਜੀ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਵੀ ਜਿਵੇਂ ਆਹ ਦਿਨਾਂ ਦੇ ਵਿੱਚ ਆਪਾਂ ਘਰੇ ਧਨੀਆ ਬੀਜਦੇ ਹਾਂ ਤੇ ਜ਼ਿਆਦਾਤਰ ਦੇਖਦੇ ਹਾਂ ਵੀ ਜਿਹੜਾ ਆਪਾਂ ਧਨੀਆ ਬੀਜਦੇ ਹਾਂ ਉਹ ਧਨੀਆ ਬਹੁਤ ਘੱਟ ਜੰਮਦਾ ਤੇ ਜਿਹੜਾ ਧਨੀਆ ਉਹ ਉੱਗਦਾ ਵੀ ਬਹੁਤ ਘੱਟ ਹੈ। ਤੇ ਜਿਹੜਾ ਤਰੀਕਾ ਤੁਹਾਨੂੰ ਦੱਸਾਂਗੇ, ਤੁਸੀਂ ਉਸ ਤਰੀਕੇ ਦੇ ਨਾਲ ਜੇਕਰ ਧਨੀਆ ਬੀਜੋਗੇ ਤਾਂ ਕੱਲਾ ਕੱਲਾ ਦਾਣਾ ਜਿਹੜਾ ਧਨੀਏ ਦਾ ਉੱਗੇਗਾ ਤੇ ਪ੍ਰੋਪਰ ਸਾਰਾ ਜੰਮੇਗਾ ਤੇ ਜਿਹੜੀ ਤੁਹਾਡੀ ਕਿਆਰੀ ਹੈ ਧਨੀਏ ਦੀ ਹਰੀ ਭਰੀ ਤੇ ਹਰਿਆਲੀ ਦੇ ਨਾਲ ਭਰ ਜੇਗੀ ਤੇ ਛੇਤੀ ਤੋਂ ਛੇਤੀ ਤੁਹਾਡਾ ਧਨੀਆ ਸਬਜ਼ੀ ਦੇ ਵਿੱਚ ਪਾਉਣ ਲਈ ਤਿਆਰ ਹੋ ਜਾਏਗਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜੀ ਮਤਲਬ ਅਸੀਂ ਇਹ ਦੇਸੀ ਖਾਦ ਘਰੇ ਤਿਆਰ ਕੀਤੀ ਹੈ ਉਹਦਾ ਤਰੀਕਾ ਕੀ ਹੈ ਤੇ ਕੀ ਕੀ ਉਹ 'ਚ ਸਮਾਨ ਪੈਂਦਾ ਹੈ। ਤੇ ਆਜੋ ਜੀ, ਸਾਡੇ ਨਾਲ ਬਣ ਕੇ ਰਿਹਾ ਜੇ, ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਤੁਹਾਨੂੰ ਇਹਨੂੰ ਬਣਾਉਣ ਦਾ ਸਾਰਾ ਤਰੀਕਾ। ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਹੈ ਜੀ, ਉਹ ਆਪਾਂ ਕੰਮ ਇਹ ਕਰਨਾ ਹੈ ਜੀ, ਆਪਾਂ ਪਸ਼ੂਆਂ ਦੇ ਗੋਹੇ ਵਾਲੀ ਲੈਣੀ ਹੈ ਜੀ ਇਹ ਰੂੜੀ। ਤੇ ਜਿਹੜੀ ਇਹ ਰੂੜੀ ਹੈ ਜੀ, ਘੱਟੋ ਘੱਟ 5-6 ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪੁਰਾਣੀ ਰੂੜੀ ਹੁੰਦੀ ਹੈ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਪੋਸ਼ਕ ਤੱਤ ਨੇ ਜਿਹੜੇ ਉਹ ਪਾਏ ਜਾਂਦੇ ਨੇ। ਤਾਂ ਗੋਹੇ ਵਾਲੀ ਰੂੜੀ ਲੈ ਕੇ ਜੀ ਇਹਨੂੰ ਆਪਾਂ ਕਿਸੇ ਛਾਨਣੇ ਦੇ ਨਾਲ ਬਰੀਕ ਛਾਣ ਲੈਣਾ, ਕਿਉਂਕਿ ਜਿਹੜੀ ਆਪਾਂ ਰੂੜੀ ਛਾਣ ਲਾਂਗੇ, ਇੱਕ ਤਾਂ ਛਾਨਣੇ ਦੇ ਨਾਲ ਬਿਲਕੁਲ ਬਰੀਕ ਹੋ ਜਾਏਗੀ, ਤਾਂ ਜੇਕਰ ਉਹਦੇ ਵਿੱਚ ਰੂੜੀ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਪੱਥਰ ਜਾਂ ਕੋਈ ਵੀ ਕਬਾੜ ਹੋਏਗਾ ਤਾਂ ਉਹਨੂੰ ਛਾਣ ਕੇ ਆਪਾਂ ਬਾਹਰ ਕੱਢ ਲੈਣਾ। ਤਾਂ ਰੂੜੀ ਛਾਣਨ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਜੀ, ਉਹ ਕੰਮ ਆਪਾਂ ਇਹ ਕਰਨਾ ਜੀ, 100 ਗ੍ਰਾਮ ਲੈਣਾ ਜੀ ਆਪਾਂ ਗੁੜ। ਤੇ ਜਿਹੜਾ ਗੁੜ ਲੈਣਾ ਵੀ ਹੋ ਸਕੇ ਤਾਂ ਜੇ ਗੁੜ ਪੁਰਾਣਾ ਮਿਲ ਜੇ, ਜਿਹੜਾ ਆਪਾਂ ਜਿਵੇਂ ਸਰਦੀਆਂ ਦੇ ਵਿੱਚ ਪਸ਼ੂਆਂ ਨੂੰ ਪਾਉਂਦੇ ਹਾਂ, ਜਿਹੜਾ ਪੁਰਾਣਾ ਗੁੜ ਹੁੰਦਾ ਹੈ ਜੀ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਕੈਲਸ਼ੀਅਮ, ਫਾਸਫੋਰਸ ਤੇ ਜਿਹੜੇ ਹੋਰ ਕਈ ਤਰ੍ਹਾਂ ਦੇ ਮਤਲਬ ਪੋਸ਼ਕ ਤੱਤ ਨੇ, ਉਹ ਪੁਰਾਣੇ ਗੁੜ ਵਿੱਚ ਪਾਏ ਜਾਂਦੇ ਨੇ। ਤੇ ਹੋ ਸਕੇ ਤਾਂ ਗੁੜ ਪੁਰਾਣਾ ਮਿਲ ਜੇ ਤਾਂ ਸਾਰਿਆਂ ਨਾਲੋਂ ਵਧੀਆ। ਤੇ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਲੈਣੀ ਹੈ ਜੀ, ਉਹ ਚੀਜ਼ ਲੈਣੀ ਹੈ ਜੀ, ਜਿਵੇਂ ਤੁਸੀਂ ਆਹ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਜੀ, ਇਹ ਹੈ ਚਿੱਟਾ ਚੂਨਾ। ਤੇ ਜਿਹੜਾ ਚਿੱਟਾ ਚੂਨਾ ਹੈ ਜੀ, ਇਹ ਪੇਂਟ ਵਾਲੀ ਦੁਕਾਨ ਤੋਂ ਆਮ ਹੀ ਮਿਲ ਜਾਂਦਾ ਹੈ। ਤੁਸੀਂ ਲੈਣਾ ਹੈ ਜੀ 100 ਗ੍ਰਾਮ ਚਿੱਟਾ ਚੂਨਾ। ਤੇ ਇਹ ਜਿਹੜੀ ਅਗਲੀ ਚੀਜ਼ ਹੈ ਜੀ, ਇਹ ਚੀਜ਼ ਹੈ ਜੀ ਚਾਹ ਪੱਤੀ। ਤੇ ਜਿਹੜੀ ਚਾਹ ਪੱਤੀ ਹੈ, ਤੁਸੀਂ ਲੈਣੀ ਹੈ ਜੀ ਉਬਲੀ ਹੋਈ। ਤੇ ਫਿਰ ਉਸ ਤੋਂ ਬਾਅਦ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਖਾ ਲੈਣਾ ਹੈ, ਕਿਉਂਕਿ ਜਿਹੜੀ ਪੱਤੀ ਸੁੱਕੀ ਹੋਏਗੀ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਨਮੀ ਨਾ ਰਹੇਗੀ ਤੇ ਆਪਣੀ ਖਾਦ ਦੇ ਵਿੱਚ ਪਾਉਣ ਲਈ ਉਹ ਪੱਤੀ ਬਿਲਕੁਲ ਰੈਡੀ ਤੇ ਤਿਆਰ ਹੋ ਜਾਏਗੀ। ਤੇ ਜਿਹੜੀ ਇਹ ਪੱਤੀ ਹੈ ਜੀ, ਇਹ ਲੈਣੀ ਹੈ ਜੀ 50 ਗ੍ਰਾਮ, ਤੇ 50 ਗ੍ਰਾਮ ਆਪਾਂ ਲੈ ਲੈਣੀ ਹੈ ਪੱਤੀ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਲੈਣੀ ਹੈ ਜੀ, ਉਹ ਆਪਾਂ ਲੈਣੀ ਹੈ ਜੀ ਚੁੱਲ੍ਹੇ ਦੀ ਰਾਖ, ਕਿਉਂਕਿ ਜਿਹੜੀ ਚੁੱਲ੍ਹੇ ਦੀ ਰਾਖ ਹੁੰਦੀ ਹੈ, ਇਹਦੇ ਵਿੱਚ ਪੋਟਾਸ਼ੀਅਮ ਤੇ ਫਾਸਫੋਰਸ ਹੈ ਜਿਹੜਾ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਤੇ ਇਸ ਕਰਕੇ ਜਿਹੜੀ ਆਪਣੀ ਇਹ ਮਤਲਬ ਗੋਹੇ ਵਾਲੀ ਰੂੜੀ ਹੈ, ਜਦੋਂ ਇਹਦੇ ਵਿੱਚ ਮਤਲਬ ਇਹ ਆਪਾਂ ਜਿਹੜੀ ਰਾਖ ਮਿਲਾਵਾਂਗੇ ਤਾਂ ਜਿਹੜੀ ਆਪਣੀ ਇਹ ਖਾਦ ਹੈ ਹੋਰ ਵੀ ਜ਼ਿਆਦਾ ਆਪਣੀਆਂ ਸਬਜ਼ੀਆਂ ਲਈ ਲਾਭਦਾਇਕ ਤੇ ਪਾਵਰਫੁੱਲ ਬਣ ਕੇ ਤਿਆਰ ਹੋ ਜਾਏਗੀ। ਤੇ ਸਾਰਾ ਕੁਝ ਲੈਣ ਤੋਂ ਬਾਅਦ ਜਿਹੜੇ ਆਪਾਂ ਅਗਲਾ ਕੰਮ ਕਰਨਾ ਹੈ ਜੀ, ਉਹ ਕਰਨਾ ਹੈ ਜੀ ਜਿਹੜਾ ਇਹ ਤੁਸੀਂ ਮੇਰੇ ਹੱਥ ਦੇ ਵਿੱਚ ਜਿਵੇਂ ਦੇਖ ਰਹੇ ਹੋ ਜੀ, ਇਹ ਗੁੜ ਵਾਲਾ ਪਾਣੀ ਹੈ। ਤੇ ਜਿਹੜਾ ਗੁੜ ਹੈ ਜੀ, ਉਹ ਤੁਸੀਂ ਭਿਉਂ ਦੇਣਾ 24 ਘੰਟਿਆਂ ਲਈ, ਕਿਉਂਕਿ ਜਿਹੜਾ ਗੁੜ ਆਪਾਂ 24 ਘੰਟਿਆਂ ਲਈ ਭਿਉਂ ਕੇ ਰੱਖਣੇ ਆ, ਇੱਕ ਤਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਗਲ ਕੇ ਮਿਕਸ ਹੋ ਜਾਏਗਾ ਤੇ ਜਿਹੜੇ ਉਹਦੇ ਮਤਲਬ ਪੋਸ਼ਕ ਤੱਤ ਨੇ ਉਹ ਬਹੁਤ ਹੀ ਜ਼ਿਆਦਾ ਵੱਧ ਜਾਂਦੇ ਨੇ। ਤੇ ਜਿਹੜਾ ਗੁੜ ਵਾਲਾ ਪਾਣੀ ਜੀ, ਇਹ ਆਪਾਂ ਲੈ ਕੇ ਤੇ ਇਹ ਜਿਹੜੀ ਆਪਣੀ ਗੋਹੇ ਵਾਲੀ ਰੂੜੀ ਹੈ, ਇਹਦੇ ਵਿੱਚ ਮਿਲਾ ਲੈਣਾ ਹੈ। ਤੇ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਸਾਰਾ ਸਮਾਨ ਹੈ, ਚਿੱਟਾ ਚੂਨਾ ਹੋ ਗਿਆ, ਚਾਹ ਪੱਤੀ ਹੋ ਗਈ ਤੇ ਜਿਹੜੀ ਹੋ ਗਈ ਹੈ ਆਪਣੀ ਚੁੱਲ੍ਹੇ ਦੀ ਰਾਖ, ਇਹ ਸਾਰਾ ਕੁਝ ਇਹਦੇ ਵਿੱਚ ਮਿਲਾਉਣ ਤੋਂ ਬਾਅਦ ਇਹ ਗੋਹੇ ਵਾਲੀ ਰੂੜੀ ਦੇ ਵਿੱਚ ਤੇ ਚੰਗੀ ਤਰ੍ਹਾਂ ਕਰ ਲੈਣਾ ਜੀ ਇਹਨੂੰ ਆਪਾਂ ਮਿਕਸ। ਤੇ ਜਦੋਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਆਪਣੀ ਜਿਹੜੀ ਇਹ ਖਾਦ ਹੈ ਬਹੁਤ ਹੀ ਜ਼ਿਆਦਾ ਪਾਵਰਫੁੱਲ ਤੇ ਸ਼ਕਤੀਸ਼ਾਲੀ ਤੇ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਬਣ ਕੇ ਆਪਣੀਆਂ ਸਬਜ਼ੀਆਂ ਲਈ ਤਿਆਰ ਹੋ ਜਾਏਗੀ। ਤੇ ਜਦੋਂ ਆਪਣੀ ਇਹ ਖਾਦ ਤਿਆਰ ਹੋ ਗਈ ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਕੰਮ ਕਰਨਾ ਹੈ ਜੀ, ਉਹ ਇਹ ਕੰਮ ਕਰਨਾ ਹੈ ਵੀ ਜਿਹੜੀ ਜਗ੍ਹਾ 'ਚ ਆਪਾਂ ਸਬਜ਼ੀ ਲਾਣੀ ਹੈ, ਉਹ ਜਗ੍ਹਾ ਦੀ ਚੰਗੀ ਤਰ੍ਹਾਂ ਗਡਾਈ ਕਰਨ ਤੋਂ ਬਾਅਦ ਤੇ ਇਹ ਜਿਹੜੀ ਖਾਦ ਹੈ, ਇਹਨੂੰ ਹਲਕੇ ਹੱਥਾਂ ਦੇ ਨਾਲ ਉਹ ਕਿਆਰੀ ਦੇ ਵਿੱਚ ਤੇ ਆਪਾਂ ਉਹਨੂੰ ਮਤਲਬ ਇਹਦਾ ਛਿੱਟਾ ਦੇ ਦੇਣਾ ਹੈ। ਤੇ ਬਿਲਕੁਲ ਜਿਹੜੀ ਇਹ ਖਾਦ ਹੈ ਬਿਲਕੁਲ ਥੋੜ੍ਹੀ ਥੋੜ੍ਹੀ ਪਾਉਣੀ ਹੈ, ਕਿਉਂਕਿ ਜਿਹੜੀ ਖਾਦ ਹੈ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੈ, ਇਸ ਕਰਕੇ ਇਹਦੀ ਜ਼ਿਆਦਾ ਜ਼ਿਆਦਾ ਵਰਤੋਂ ਨਹੀਂ ਕਰਨੀ, ਥੋੜ੍ਹੀ ਥੋੜ੍ਹੀ ਵਰਤੋਂ ਕਰਨੀ ਹੈ। ਤੇ ਉਸ ਮਿੱਟੀ ਦੇ ਵਿੱਚ ਮਿਕਸ ਕਰਕੇ ਤੇ ਉਹਨੂੰ ਚੰਗੀ ਤਰ੍ਹਾਂ ਇੱਕ ਬਰਾਬਰ ਕਰਕੇ ਤਾਂ ਉਸ ਦੇ ਵਿੱਚ ਆਪਾਂ ਫਿਰ ਬਾਅਦ 'ਚ ਸਬਜ਼ੀ ਲਾ ਸਕਣੇ ਹਾਂ। ਤੇ ਜਿਹੜੀ ਆਪਣੀ ਖਾਦ ਹੈ ਇਹ ਬਹੁਤ ਹੀ ਵਧੀਆ ਆਪਣੀ ਸਬਜ਼ੀ ਤੇ ਕੰਮ ਕਰੇਗੀ। ਤਾਂ ਇਹ ਦਿੱਤੀ ਜੀ ਆਪਾਂ ਇਹ ਖਾਦ ਬਾਰੇ ਜਾਣਕਾਰੀ। ਤੇ ਹੁਣ ਦੱਸਦੇ ਹਾਂ ਜੀ ਜਿਹੜਾ ਤੁਹਾਨੂੰ ਆਪਾਂ ਕਿਹਾ ਸੀ ਵੀ ਧਨੀਆ ਬੀਜਣ ਦੀ ਜਿਹੜੀ ਜਾਣਕਾਰੀ ਦਿਆਂਗੇ, ਉਸ ਤਰੀਕੇ ਜੇਕਰ ਤੁਸੀਂ ਧਨੀਆ ਬੀਜੋਗੇ ਤਾਂ ਤੁਹਾਡਾ ਧਨੀਆ ਬਹੁਤ ਹੀ ਛੇਤੀ ਤੇ ਕੁਝ ਹੀ ਦਿਨਾਂ ਦੇ ਵਿੱਚ ਤਿਆਰ ਹੋ ਜਾਏਗਾ। ਤੇ ਜਿਹੜਾ ਉਹ ਤਰੀਕਾ ਹੈ ਜੀ, ਉਹ ਤਰੀਕਾ ਇਹ ਜੀ, ਸਭ ਤੋਂ ਪਹਿਲਾਂ ਲੈਣਾ ਹੈ ਜੀ ਤੁਸੀਂ ਧਨੀਏ ਦਾ ਬੀਜ, ਧਨੀਏ ਦਾ ਬੀਜ ਦੁਫਾੜ ਲੈਣਾ ਹੈ, ਕਿਉਂਕਿ ਜਿਹੜਾ ਧਨੀਏ ਦਾ ਬੀਜ ਦੁਫਾੜ ਹੁੰਦਾ ਹੈ, ਉਹ ਡਬਲ ਤੇ ਜ਼ਿਆਦਾ ਉੱਗਦਾ ਹੈ। ਤਾਂ ਧਨੀਏ ਦਾ ਬੀਜ ਲੈ ਕੇ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਆਪਾਂ ਲੈ ਲੈਣਾ ਹੈ ਜੀ ਇੱਕ ਖਾਲੀ ਡੱਬਾ ਤੇ ਉਹ ਖਾਲੀ ਡੱਬੇ ਦੇ ਵਿੱਚ ਪਾ ਲੈਣੀ ਹੈ ਜੀ ਰੇਤ ਤੇ ਰੇਤ ਨੂੰ ਡੱਬੇ ਦੇ ਵਿੱਚ ਇੱਕ ਬਰਾਬਰ ਕਰ ਲੈਣਾ ਹੈ। ਤੇ ਉਸ ਤੋਂ ਬਾਅਦ ਲੈਣਾ ਹੈ ਜੀ ਇੱਕ ਸੂਤੀ ਕੱਪੜਾ ਤੇ ਸੂਤੀ ਕੱਪੜੇ ਦੇ ਵਿੱਚ ਪਾ ਲੈਣਾ ਹੈ ਜੀ ਆਪਾਂ ਧਨੀਏ ਦਾ ਬੀਜ ਤੇ ਉੱਪਰੋਂ ਮਾਰ ਲੈਣੀ ਹੈ ਜੀ ਉਸ ਕੱਪੜੇ ਨੂੰ ਗੰਢ। ਪਾ ਕੇ ਸੂਤੀ ਕੱਪੜੇ ਤੇ ਗੰਢ ਮਾਰ ਕੇ ਫੇਰ ਉਹ ਬੀਜ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਉਣ ਤੋਂ ਬਾਅਦ ਜਿਹੜਾ ਆਪਾਂ ਡੱਬੇ ਦੇ ਵਿੱਚ ਇਹ ਰੇਤਾ ਪਾਇਆ, ਇਸ ਦੇ ਬਿਲਕੁਲ ਵਿਚਕਾਰ ਕਰ ਲੈਣਾ ਹੈ ਜੀ ਖੱਡਾ ਤੇ ਇਸ ਮਤਲਬ ਸੂਤੀ ਕੱਪੜੇ ਨੂੰ ਤੇ ਇਹਦੇ ਵਿੱਚ ਆਪਾਂ ਦੱਬ ਦੇਣਾ ਤੇ ਉੱਪਰੋਂ ਪਾ ਦੇਣਾ ਜੀ ਚੰਗੀ ਤਰ੍ਹਾਂ ਰੇਤਾ। ਰੇਤਾ ਪਾਉਣ ਤੋਂ ਬਾਅਦ ਫਿਰ ਅਗਲਾ ਕੰਮ ਆਪਾਂ ਇਹ ਕਰਨਾ ਹੈ ਜੀ, ਲੈਣਾ ਜੀ ਪਾਣੀ ਤੇ ਇਹ ਰੇਤੇ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਗਿੱਲਾ ਕਰ ਦੇਣਾ, ਜਿਹਦੇ ਵਿੱਚ ਜਿਹੜਾ ਆਪਣਾ ਬੀਜ ਹੈ ਉਹ ਵੀ ਪੂਰੀ ਤਰ੍ਹਾਂ ਡੁੱਬ ਜਾਵੇ। ਤੇ ਫਿਰ ਉਸ ਤੋਂ ਬਾਅਦ ਪਾਣੀ ਪਾਉਣ ਤੋਂ ਬਾਅਦ ਜਿਹੜਾ ਆਪਣਾ ਮਤਲਬ ਇਹ ਡੱਬਾ ਹੈ, ਇਹ ਬੀਜ ਜਿਹਦੇ ਵਿੱਚ ਆਪਾਂ ਰੱਖਿਆ ਤੇ ਇਹਨੂੰ ਕਿਸੇ ਛਾਂ ਵਾਲੀ ਜਗ੍ਹਾ ਦੇ ਵਿੱਚ 4 ਦਿਨਾਂ ਲਈ ਆਪਾਂ ਰੱਖ ਦੇਣਾ। ਤੇ ਇਸ ਬੀਜ ਨੂੰ ਆਪਾਂ ਜਿਹੜਾ ਉਹ ਧੁੱਪੇ ਨਹੀਂ ਰੱਖਣਾ, ਕਿਉਂਕਿ ਧੁੱਪੇ ਜੇ ਰੱਖਾਂਗੇ ਤਾਂ ਆਪਣਾ ਬੀਜ ਖਰਾਬ ਹੋ ਸਕਦਾ ਹੈ। ਤਾਂ ਜਦੋਂ ਤੁਸੀਂ ਇਹਨੂੰ 4 ਦਿਨਾਂ ਲਈ ਆਪਣੇ ਬੀਜ ਨੂੰ ਰੱਖ ਦੇਵੋਗੇ ਤਾਂ 4 ਦਿਨਾਂ ਤੋਂ ਬਾਅਦ ਤੁਸੀਂ ਵੇਖੋਗੇ ਵੀ ਤੁਹਾਡਾ ਜਿਹੜਾ ਬੀਜ ਹੈ ਇਹ ਜੜ੍ਹਾਂ ਮਾਰ ਜਾਏਗਾ ਤੇ ਜਿਹੜੇ ਮਤਲਬ ਰੂਟਸ ਏ ਉਹ ਕੱਢ ਜਾਏਗਾ ਤੇ ਤੁਹਾਡਾ ਜਿਹੜਾ ਧਨੀਆ ਬੀਜਣ ਲਈ ਪੂਰੀ ਤਰ੍ਹਾਂ ਤਿਆਰ ਹੋ ਜਾਏਗਾ। ਤੇ ਤੁਸੀਂ ਇਹਨੂੰ ਆਪਣੀ ਮਤਲਬ ਕਿਸੇ ਕਿਆਰੀ ਦੇ ਵਿੱਚ ਚੰਗੀ ਤਰ੍ਹਾਂ ਗਡਾਈ ਕਰਕੇ ਤਾਂ ਇਹਦਾ ਬਿਲਕੁਲ ਹਲਕੇ ਹੱਥਾਂ ਦੇ ਨਾਲ ਛਿੱਟਾ ਦੇ ਕੇ ਤਾਂ ਇਸ ਧਨੀਏ ਨੂੰ ਬੀਜ ਸਕਦੇ ਹੋ। ਤਾਂ ਤੁਸੀਂ ਦੇਖੋਗੇ ਵੀ 4-5 ਦਿਨਾਂ ਦੇ ਵਿੱਚ ਹੀ ਤੁਹਾਡਾ ਧਨੀਆ ਹੈ ਜਿਹੜਾ ਮਤਲਬ ਉੱਗ ਜਾਏਗਾ ਤੇ ਪੱਤੇ ਕੱਢ ਜਾਏਗਾ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਗਰੋਥ ਕਰਕੇ ਤੇ ਛੇਤੀ ਤੋਂ ਛੇਤੀ ਸਬਜ਼ੀ ਦੇ ਵਿੱਚ ਪਾਉਣ ਲਈ ਇਹ ਧਨੀਆ ਤਿਆਰ ਹੋ ਜਾਏਗਾ। ਤੇ ਇਹ ਦਿੱਤੀ ਜੀ ਆਪਾਂ ਤੁਹਾਨੂੰ ਜਾਣਕਾਰੀ ਇਹ ਦੇਸੀ ਖਾਦ ਬਣਾਉਣ ਦੀ ਤੇ ਧਨੀਆ ਬੀਜਣ ਦੀ। ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਹੁਣ ਦਿਓ ਜੀ ਇਜਾਜ਼ਤ। ਧੰਨਵਾਦ ਜੀ।